ਦੇਸ਼ ਦੇ ਅੰਦਰ ਬੰਦੇ ਭਾਰਤ ਨਾਂ ਦੀਆਂ ਟ੍ਰੇਨਾਂ ਨੇ ਜਿਹੜੀਆਂ, ਚਾਰ ਟ੍ਰੇਨਾਂ ਜਿਹੜੀਆਂ ਨੇ, ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਵੱਡਾ ਤੋਹਫਾ ਦਿੱਤਾ, ਜਿਹਦੇ ਵਿੱਚੋਂ ਇੱਕ ਸਾਨੂੰ ਪੰਜਾਬ ਨੂੰ ਵੀ, ਜੋ ਫਿਰੋਜ਼ਪੁਰ ਤੋਂ ਵਾਇਆ ਧੂਰੀ ਹੁੰਦੀ ਸੀ ਦਿੱਲੀ ਨੂੰ ਜਾਵੇਗੀ ਤੇ ਉੱਥੋਂ ਵਾਪਸ ਵੀ ਸ਼ਾਮ ਨੂੰ ਆਇਆ ਕਰੇਗੀ। ਬਹੁਤ ਹੀ ਵੱਡੀ ਇਹ ਉਪਲਬਧੀ ਆ। ਸਾਰੇ ਲੋਕ ਬੜੇ ਖੁਸ਼ ਨੇਗੇ ਤੇ ਟ੍ਰੇਨ ਨਾਂ ਦੀ ਹੀ ਟ੍ਰੇਨ ਆ, ਵਿੱਚ ਤਾਂ ਇਹ ਦੇਖਿਆ ਜਾਵੇ ਜਿਹੜਾ ਇਹਦੇ ਵਿੱਚ ਆਪਣਾ ਸੁਵਿਧਾਵਾਂ ਨੇ, ਉਹ ਜਿਵੇਂ ਆਪਾਂ ਕਹਿੰਦੇ ਹਾਂ ਹਵਾਈ ਜਹਾਜ਼ ਦੇ ਅੰਦਰ ਹੁੰਦਾ, ਉਹਦੀ ਲੋਕਾਂ ਨੂੰ ਉਹ ਹਵਾਈ ਜਹਾਜ਼ ਵਾਲੀ ਯਾਤਰਾ ਵਾਲਾ ਜਿਹੜਾ ਹੈਗਾ ਆਨੰਦ ਇਹਦੇ ਵਿੱਚ ਮਿਲੂਗਾ। ਤੇ ਲੋਕ ਜਿੰਨੇ ਵੀ ਨੇ ਪੰਜਾਬ ਨਿਵਾਸੀ ਤੇ ਸਾਰੇ, ਅਸੀਂ ਪ੍ਰਧਾਨ ਮੰਤਰੀ ਦਾ ਤੇ ਸਾਡੇ ਰੇਲਵੇ ਮੰਤਰੀ ਦਾ ਧੰਨਵਾਦ ਕਰਦੇ ਹਾਂ। ਬਹੁਤ ਇਹ ਵੱਡੀ ਜਿਹੜੀ ਦੇਣ ਆ ਪੰਜਾਬ ਨੂੰ ਦਿੱਤੀ ਹੈ।
ਇਹ ਟ੍ਰੇਨ ਦਾ ਬਹੁਤ ਵਧੀਆ ਉਪਰਾਲਾ ਰੇਲਵੇ ਗੋ- ਰੇਲਵੇ ਰੇਲਵੇ ਦਾ। ਅਸੀਂ ਧੰਨਵਾਦ ਕਰਦੇ ਹਾਂ ਰੇਲਵੇ ਦਾ ਤੇ ਸੈਂਟਰ ਸਰਕਾਰ ਦਾ। ਪਰ ਅਸੀਂ ਨਾਲ ਹੀ ਉਹਨਾਂ ਨੂੰ ਬੇਨਤੀ ਕਰਦੇ ਹਾਂ, ਇੱਕ ਮਾਨਾ ਰੋਡ ਤੇ ਅੰਡਰ ਬ੍ਰਿਜ ਬਣ ਰਿਹਾ, ਉਹ ਜਿਹੜਾ ਅੰਡਰ ਬ੍ਰਿਜ ਬਣ ਰਿਹਾ ਉਹ ਬਿਨਾਂ ਸਰਵੇ ਤੋਂ ਬਣ ਰਿਹਾ। ਹਿੰਦੁਸਤਾਨ ਦੀ ਸਭ ਤੋਂ ਵੱਡੀ ਇੰਡਸਟਰੀ ਆ ਉੱਥੇ, ਉਹਦੇ ਟ੍ਰੈਫਿਕ ਨੂੰ ਪ੍ਰੋਬਲਮ ਆਊਗੀ। ਧੂਰੀ ਐਫਸੀਆਈ ਫੂਡ ਸਪਲਾਈ, ਮਾਰਕਫੈਡ, ਪੰਜ ਸੱਤ ਦੇ ਗਰਾਊਂਡ ਨੇ, ਸਪੈਸ਼ਲਾਂ ਲੱਗਦੀਆਂ ਨੇ। ਇਸ ਦੇ ਨਾਲ ਨਾਲ ਉੱਥੇ ਅਡਾਨੀ ਦੇ ਬਹੁਤ ਵੱਡੇ ਗੋਦਾਮ ਬਣ ਰਹੇ ਨੇ। ਉਹ ਗੋਦਾਮਾਂ ਦੇ ਚੱਲਣ ਨਾਲ, ਉਹ ਟ੍ਰੈਫਿਕ ਦੇ ਚੱਲਣ ਨਾਲ ਅੰਡਰ ਬ੍ਰਿਜ ਦਾ ਕਾਮਯਾਬ ਹੋਣਾ ਪੋਸੀਬਲ ਹੀ ਨਹੀਂ। Thank you.
ਮੈਂ ਜੀ ਬਤੌਰ ਸੀਨੀਅਰ ਵਾਈਸ ਪ੍ਰਧਾਨ ਸੰਗਰੂਰ ਡਿਸਟ੍ਰਿਕਟ ਇੰਡਸਟਰੀਅਲ ਚੈਂਬਰ ਧੂਰੀ ਵੱਲੋਂ ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਸਰਕਾਰ ਨੇ, ਸੈਂਟਰ ਸਰਕਾਰ ਨੇ ਬੰਦੇ ਭਾਰਤ ਜਿਹੜੀ ਇਹ ਚਲਾਈ ਹੈ, ਇਹਦੇ ਲਈ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਜਿਹੜੀ ਗੱਲ ਤੁਸੀਂ ਪੁੱਛੀ ਹੈ, ਇਹਦਾ ਤਾਂ ਸਾਡੇ ਸਾਰੇ ਇੰਡਸਟਰੀ ਨੂੰ, ਇੱਥੇ ਸ਼ਹਿਰ ਦੇ ਬੱਚਿਆਂ ਨੂੰ ਬਹੁਤ ਫਾਇਦਾ ਹੋਣਾ ਹੈ, ਕਿਉਂਕਿ ਇਹਦੇ ਨਾਲ ਦਿੱਲੀ ਦੇ ਨਾਲ ਵਪਾਰ ਹੈ ਜਿਹੜਾ ਉਹ ਜੁੜਿਆ ਹੋਇਆ ਹੈ। ਸਮੇਂ ਸਿਰ ਬੰਦਾ ਜਾਊਗਾ ਤੇ ਸਮੇਂ ਸਿਰ ਵਾਪਸ ਆਊਗਾ। ਤੇ ਸਾਡੇ ਸ਼ਹਿਰ ਦੇ ਬੜੇ ਬੱਚੇ ਨੇ ਜਿਹੜੇ ਦਿੱਲੀ ਪੜ੍ਹਦੇ ਨੇ, ਬੜੇ ਬੱਚੇ ਨੇ ਜਿਹੜੇ ਗੁੜਗਾਉਂ ਇੱਕ ਹੱਬ ਹੈ ਉੱਥੇ ਜੌਬ ਕਰਦੇ ਨੇ। ਇਹਦੇ ਨਾਲ ਹਰ ਇੱਕ ਵਰਗ ਨੂੰ ਬਹੁਤ ਫਾਇਦਾ ਹੋਊਗਾ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਇਸ ਬਾਰੇ?
ਲੋਕਾਂ ਦੇ ਵਿੱਚ, ਸਾਡੇ ਤਾਂ ਸ਼ਹਿਰ ਦੇ ਵਿੱਚ ਮੈਨੂੰ ਲੱਗਦਾ ਬਹੁਤ ਜ਼ਿਆਦਾ ਹੁੰਮ ਹੁਮਾ ਕੇ ਜੋਸ਼ ਹੈ ਵੀ ਬੰਦੇ ਭਾਰਤ ਜਿਹੜੀ ਟ੍ਰੇਨ ਹੈ, ਇਹ ਜਿਹੜੀ ਧੂਰੀ ਦੇ ਵਿੱਚ ਇਹਦਾ ਇੱਕ ਸਟਾਪੇਜ ਬਣਿਆ ਹੈ। ਲੋਕਾਂ 'ਚ ਬਹੁਤ ਉਤਸ਼ਾਹ ਹੈ ਤੇ ਅਸੀਂ ਸਾਡੇ ਸੈਂਟਰ ਸਰਕਾਰ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦਾ ਤੇ ਰੇਲਵੇ ਮਿਨਿਸਟਰ ਦਾ ਅਸੀਂ ਸ਼ਹਿਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।